ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Perry Study Online ਤੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਕੁਝ ਜ਼ਰੂਰੀ ਗੱਲ ਤੁਹਾਨੂੰ ਦੱਸਣ ਜਾ ਰਹੇ ਹਾਂ। ਹੋ ਸਕਦਾ ਹੈ ਆਖਰੀ ਵੀਡੀਓ ਹੋਵੇ ਆਪਣੀ, ਠੀਕ ਹੈ, E T T ਨੂੰ ਲੈ ਕੇ, ਕਿਉਂਕਿ ਉਮੀਦ ਹੈ ਸਾਡੀ ਸਟੇਸ਼ਨ ਚੋਇਸ ਅੱਜ ਹੋ ਜਾਏਗੀ। ਜੇ ਅੱਜ ਹੋਊਗੀ, ਸੌਰੀ, ਸਟੇਸ਼ਨ ਅਲੋਟਮੈਂਟ, ਤਾਂ ਉਸ ਤੋਂ ਬਾਅਦ ਕੋਈ ਵੀਡੀਓ ਨਹੀਂ ਆਏਗੀ। ਓਕੇ, ਸੋ ਉਮੀਦ ਕਰਦਾ ਇਹ ਆਖਰੀ ਵੀਡੀਓ ਹੋਊਗੀ E T T ਨੂੰ ਲੈ ਕੇ। ਸੋ ਪਹਿਲੀ ਗੱਲ, ਮੈਨੂੰ ਸਟੂਡੈਂਟ ਨੇ ਕੁਝ ਕੁਐਸਚਨ ਪੁੱਛੇ ਸੀ, ਮੈਂ ਉਹਨਾਂ ਦੇ ਜਵਾਬ ਦੇਣ ਜਾ ਰਿਹਾ। ਉਸ ਤੋਂ ਪਹਿਲਾਂ ਦੱਸ ਦਈਏ ਵੀ ਐਪ ਦੇ ਉੱਪਰ ਬੈਚ ਚੱਲ ਰਹੇ ਆ, ਜੇਕਰ ਕਿਸੇ ਨੇ ਲੈਣੇ ਆ ਤਾਂ ਤੁਸੀਂ ਜੁਆਇਨ ਕਰ ਸਕਦੇ ਹੋ, ਬਟ ਇਸ ਵਾਰ ਪ੍ਰਾਈਸ ਬਿਲਕੁਲ ਵੀ ਡਿਕਰੀਜ਼ ਨਹੀਂ ਹੋਏਗਾ, ਠੀਕ ਹੈ। ਕਈ ਸਟੂਡੈਂਟ ਸੋਚ ਰਹੇ ਆ ਪੇਪਰਾਂ ਨੇੜੇ ਆ ਕੇ ਪ੍ਰਾਈਸ ਘਟਣਗੇ, ਨਹੀਂ, ਜਿੰਨਾ ਹੈਗਾ ਉਨਾ ਰਹੇਗਾ, ਠੀਕ ਹੈ, ਕਿਉਂਕਿ ਐਪ ਹੁਣ ਕੇਵੀ ਕਲਾਸਿਸ ਸਰਦੂਲਗੜ੍ਹ ਦੇ ਅੰਡਰ ਹੈ। ਓਕੇ, ਸੋ ਪ੍ਰਾਈਸ ਇਸ ਵਾਰ ਬਿਲਕੁਲ ਵੀ ਘੱਟ ਨਹੀਂ ਹੋਏਗਾ। ਬੈਚ ਵਧੀਆ ਨੇ, ਤੁਹਾਨੂੰ ਆਰਾਮ ਨਾਲ ਵਧੀਆ ਮਾਰਕਸ ਆਉਣਗੇ, ਠੀਕ ਹੈ। ਜਿੰਨੇ ਵੀ ਪੁਰਾਣੇ ਪੇਪਰ ਹੈ ਜਾਂ ਹੋਰ ਇੰਪੋਰਟੈਂਟ ਕੁਐਸਚਨ ਹੈ, ਵਿਦ ਸੋਲੂਸ਼ਨ ਦਿੱਤੇ ਹੋਏ ਨੇ ਐਪ ਦੇ ਵਿੱਚ, ਤੁਸੀਂ ਜੁਆਇਨ ਕਰ ਸਕਦੇ ਹੋ। ਸੋ ਕਾਫੀ ਸਟੂਡੈਂਟ ਦੇ ਮੈਸੇਜ ਆਏ ਸੀ, ਸਪੈਸ਼ਲੀ ਤੇਈ ਪੱਚੀ ਵਾਲਿਆਂ ਦੇ, ਵੀ ਸਰ ਪੇਪਰ ਹੈ, ਕੁਝ ਪੇਪਰ ਇੰਗਲਿਸ਼ 'ਚ ਕਰ ਲਈਏ, ਕੁਝ ਪੰਜਾਬੀ 'ਚ ਕਰ ਲਈਏ, ਚੱਲ ਸਕਦਾ? ਨਹੀਂ, ਬਿਲਕੁਲ ਨਹੀਂ। ਜਾਂ ਤਾਂ ਇੰਗਲਿਸ਼ 'ਚ ਕਰੋ ਜਾਂ ਪੰਜਾਬੀ 'ਚ ਕਰੋ। ਜਿਹੜਾ ਪੰਜਾਬੀ ਵਾਲਾ ਪੇਪਰ ਆ ਉਹ ਪੰਜਾਬੀ 'ਚ ਹੋਏਗਾ, ਠੀਕ ਹੈ, ਤੇ ਜੇ ਤੁਸੀਂ ਬਾਕੀ ਇੰਗਲਿਸ਼ ਵਿੱਚ ਚੂਜ਼ ਕਰਨਾ ਚਾਹੁੰਦੇ ਹੋ ਤਾਂ ਇੰਗਲਿਸ਼ ਵਿੱਚ ਵੀ ਸਾਰੇ ਕਰ ਸਕਦੇ ਹੋ, ਬਟ ਪੰਜਾਬੀ ਵਾਲਾ ਪੰਜਾਬੀ 'ਚ ਰਹਿਣਾ ਚਾਹੀਦਾ। ਓਕੇ, ਪਿਛਲੇ ਗੇੜੇ ਮੈਨੂੰ ਕਿਸੇ ਨੇ ਪੁੱਛਿਆ ਸੀ, ਮੈਂ ਲਾਸਟ ਵੀਡੀਓ ਵਿੱਚ ਦੱਸਿਆ ਸੀਗਾ, ਕਹਿੰਦਾ ਸਰ ਪੰਜਾਬੀ ਵਾਲਾ ਪੇਪਰ ਪੰਜਾਬੀ 'ਚ ਕਰਨਾ ਹੈ ਕਿ ਕਿਹੜੀ ਲੈਂਗੁਏਜ 'ਚ ਕਰਨਾ ਹੈ? ਤਾਂ ਫਿਰ ਉਹਨੂੰ ਮੈਂ ਥੋੜ੍ਹਾ ਮਜ਼ਾਕੀ ਅੰਦਾਜ਼ 'ਚ ਕਿਹਾ ਸੀ ਕਿਵੇਂ ਕਰੋਗੇ। ਓਕੇ, ਸੋ ਮੀਡੀਅਮ ਇੱਕੋ ਰੱਖਿਓ, ਜਿਹੜਾ ਇੰਗਲਿਸ਼ ਵਾਲਾ ਉਹ ਤਾਂ ਇੰਗਲਿਸ਼ 'ਚ ਰਹਿਣਾ, ਜੇ ਬਾਕੀ ਵੀ ਇੰਗਲਿਸ਼ 'ਚ ਕਰਨਾ ਚਾਹੁੰਦੇ ਹੋ ਤਾਂ ਪੰਜਾਬੀ ਵਾਲਾ ਪੰਜਾਬੀ 'ਚ ਕਰਨਾ ਪਏਗਾ। ਓਕੇ, ਮੀਡੀਅਮ ਇੱਕੋ ਰੱਖਿਓ, ਇਹ ਨਾ ਕਰਿਓ ਕੁਝ ਪੰਜਾਬੀ 'ਚ ਲਿਖ ਲਏ, ਕੁਝ ਇੰਗਲਿਸ਼ 'ਚ ਲਿਖ ਲਏ, ਇੱਦਾਂ ਨਹੀਂ ਕਰਨਾ, ਠੀਕ ਹੈ। ਇੱਕੋ ਤੁਹਾਡੀ ਲੈਂਗੁਏਜ ਹੋਣੀ ਚਾਹੀਦੀ ਆ। ਓਕੇ, ਜਿਹੜੇ ਵੈਸੇ ਸਬਜੈਕਟ ਨੇ ਉਹਨਾਂ ਦੀ ਤਾਂ ਗੱਲ ਵੱਖਰੀ ਆ, ਜਿਵੇਂ ਆਪਣੇ ਕੋਲ ਸਮਕਾਲੀ ਭਾਰਤੀ ਸਮਾਜ ਹੈ, ਜਿਹੜੇ ਪੰਜਾਬੀ ਮੀਡੀਅਮ 'ਚ ਲਿਖਣਾ ਚਾਹੁੰਦੇ ਆ ਪੰਜਾਬੀ 'ਚ ਲਿਖ ਸਕਦੇ ਆ, ਠੀਕ ਹੈ, ਬਟ ਸਾਰੇ ਫਿਰ ਇੱਕੋ ਲੈਂਗੁਏਜ 'ਚ ਲਿਖਣੇ ਪੈਣਗੇ। ਓਕੇ, ਇੰਗਲਿਸ਼ ਵਾਲਾ ਤਾਂ ਇੰਗਲਿਸ਼ 'ਚ ਹੀ ਲਿਖੋਗੇ ਨਾ, ਇੱਦਾਂ ਨਾ ਕਰਿਓ। ਉਸ ਤੋਂ ਬਾਅਦ ਕੁਝ ਕੁਐਸਚਨ ਹੋਰ ਸੀਗੇ ਵੀ ਜਿਹੜਾ ਆਪਣੇ ਕੋਲ ਪੇਪਰਾਂ ਦੇ ਵਿੱਚ ਰੋਲ ਨੰਬਰ ਲੈ ਕੇ ਜਾਣਾ ਜ਼ਰੂਰੀ ਹੈ, ਇਹ ਤਾਂ ਕਿਸੇ ਨੇ ਮਜ਼ਾਕ ਦੇ ਵਿੱਚ ਪੁੱਛਿਆ ਸੀਗਾ ਤਾਂ ਉਹ ਵੀ ਮੈਂ ਦੱਸਦਾ, ਠੀਕ ਹੈ, ਬਟ ਮੈਨੂੰ ਜਵਾਬ ਦੇਣਾ ਜ਼ਰੂਰੀ ਹੈ। ਕਈ ਸਟੂਡੈਂਟ ਨਾ ਅਣਗਹਿਲੀ ਕਰ ਜਾਂਦੇ ਆ। ਓਕੇ, ਸੋ ਇੱਦਾਂ ਦੀ ਅਣਗਹਿਲੀ ਨਹੀਂ ਕਰਨੀ। ਲਾਸਟ ਦਿਨ ਜਦੋਂ ਪੇਪਰ ਦਾ ਆਖਰੀ ਦਿਨ ਹੋਏਗਾ, ਉਦੋਂ ਤੁਹਾਡੇ ਕੋਲੋਂ ਰੋਲ ਨੰਬਰ ਜਮ੍ਹਾਂ ਕਰਵਾਏ ਜਾਣਗੇ, ਠੀਕ ਹੈ। ਉਦੋਂ ਤੁਸੀਂ ਰੋਲ ਨੰਬਰ ਲੈ ਕੇ, ਮਤਲਬ ਰੋਲ ਨੰਬਰ ਤਾਂ ਹਮੇਸ਼ਾ ਹੀ ਨਾਲ ਲੈ ਕੇ ਜਾਣਾ, ਨਾਲ ਕੋਈ ਆਇਡੈਂਟੀਟੀ ਪ੍ਰੂਫ ਜ਼ਰੂਰ ਲੈ ਜਿਓ, ਠੀਕ ਹੈ। ਕਈ ਵਾਰੀ ਕੋਈ ਮੰਗ ਲੈਂਦਾ ਆਧਾਰ ਕਾਰਡ ਵਗੈਰਾ, ਓਕੇ, ਤਾਂ ਨਾਲ ਜ਼ਰੂਰ ਲੈ ਕੇ ਜਾਣੇ ਆ। ਉਸ ਤੋਂ ਬਾਅਦ ਜਿਹੜਾ ਪੇਪਰ ਦੀ ਟਾਈਮਿੰਗ ਹੈ, ਕਈਆਂ ਦੀ ਦੋ ਘੰਟੇ ਆ, ਕਈਆਂ ਦੀ ਤਿੰਨ ਘੰਟੇ ਆ, ਉਸ ਹਿਸਾਬ ਨਾਲ ਤੁਹਾਨੂੰ ਚੱਲਣਾ ਪਏਗਾ, ਠੀਕ ਹੈ। ਜਿਹੜੇ ਸੱਠ ਨੰਬਰਾਂ ਵਾਲੇ ਆ ਜਾਂ ਪੈਂਤੀ ਵਾਲੇ, ਉਹਨਾਂ ਤੇ ਲਗਭਗ ਦੋ ਘੰਟੇ ਹੁੰਦੀ ਹੈ, ਬਾਕੀ ਸਾਰਿਆਂ ਦਾ ਲਗਭਗ ਤਿੰਨ ਘੰਟੇ ਹੀ ਪੇਪਰ ਦੇ ਵਿੱਚ ਹੁੰਦਾ। ਕੋਈ ਰੀਡਿੰਗ ਟਾਈਮ ਨਹੀਂ ਹੁੰਦਾ, ਇਹ ਨਾ ਸੋਚਿਓ ਕਿ ਮੈਂ ਦਸਵੀਂ ਵਿੱਚ ਰੀਡਿੰਗ ਟਾਈਮ ਹੁੰਦਾ, ਰੀਡਿੰਗ ਟਾਈਮ ਵਗੈਰਾ ਨਹੀਂ ਹੁੰਦਾ, ਕਰਨਾ ਹੀ ਪੈਂਦਾ। ਬਸ ਇੱਦਾਂ ਕਰਿਓ, ਪੇਪਰ ਮਿਲਦਿਆਂ ਨਾਲ ਹੀ ਬਸ ਚੱਕ ਦਿਓ ਕੰਮ ਨੂੰ, ਠੀਕ ਹੈ? ਜਲਦੀ ਜਲਦੀ ਲਿਖਣਾ ਸ਼ੁਰੂ ਕਰ ਦਿਓ, ਕਿਉਂਕਿ ਅਕਸਰ ਹੀ ਸਮਾਂ ਘੱਟ ਰਹਿ ਜਾਂਦਾ। ਪੇਜ ਭਰਨ ਦੇ ਚੱਕਰ ਵਿੱਚ ਅਕਸਰ ਹੀ ਸਮਾਂ ਘੱਟ ਰਹਿ ਜਾਏਗਾ। ਤਾਂ ਮੈਂ ਤੁਹਾਨੂੰ ਇੱਕ ਪਹਿਲਾਂ ਹੀ ਵੀਡੀਓ ਬਣਾਈ ਸੀ, ਉੱਥੇ ਦੱਸਿਆ ਸੀਗਾ ਪਹਿਲਾਂ ਸੀ ਪਾਰਟ ਕਰਿਓ, ਫਿਰ ਬੀ ਪਾਰਟ ਕਰਿਓ, ਫਿਰ ਏ ਪਾਰਟ ਕਰਿਓ। ਮੇਰੇ ਅਕੋਰਡਿੰਗ, ਠੀਕ ਹੈ, ਮੇਰੇ ਅਨੁਸਾਰ ਤੁਹਾਨੂੰ ਜੇ ਕਰੋਗੇ ਤਾਂ ਤੁਹਾਡਾ ਬੈਟਰ ਰਹੇਗਾ, ਕਿਉਂਕਿ ਜੇ ਤੁਹਾਡੇ ਕੋਲ ਏ ਪਾਰਟ ਦੇ ਵਿੱਚ ਦੋ ਤਿੰਨ ਕੁਐਸਚਨ ਹੀ ਮਿਸ ਹੋ ਗਏ ਨਾ, ਤਾਂ ਤੁਹਾਡੇ ਦੋ ਤਿੰਨ ਨੰਬਰ ਮਿਸ ਹੋਣਗੇ। ਬਟ ਜੇ ਸੀ ਪਾਰਟ ਦੇ ਤੁਹਾਡਾ ਇੱਕ ਕੁਐਸਚਨ ਹੀ ਮਿਸ ਹੋ ਗਿਆ, ਸਿੱਧਾ ਸਿੱਧਾ ਦਸ ਨੰਬਰ ਤੁਹਾਡੇ ਜਾਣਗੇ। ਦਸ ਨੰਬਰਾਂ ਵਾਲਾ ਕੁਐਸਚਨ ਪੰਜ ਪੇਜ ਭਰ ਦਿਓ, ਅੱਠ ਨੰਬਰਾਂ ਵਾਲਾ ਚਾਰ ਭਰ ਦਿਓ, ਠੀਕ ਹੈ, ਪੰਜ ਨੰਬਰਾਂ ਵਾਲੇ ਤਿੰਨ ਪੇਜ ਭਰ ਦਿਓ। ਇਸ ਹਿਸਾਬ ਨਾਲ ਤੁਹਾਨੂੰ ਸਾਰਾ ਪੈਟਰਨ ਦੱਸਿਆ ਪੁਰਾਣੀ ਵੀਡੀਓਜ਼ ਦੇ ਵਿੱਚ, ਚੈਨਲ ਦੇ ਉੱਪਰ ਜਾ ਕੇ ਤੁਸੀਂ ਵੀਡੀਓਜ਼ ਦੇਖ ਲੈਣੀ ਹੈ, ਠੀਕ ਹੈ? ਇਹ ਮੈਂ ਤੁਹਾਨੂੰ ਪਹਿਲਾਂ ਦੱਸਿਆ ਹੋਇਆ ਸੀਗਾ। ਓਕੇ, ਉਸ ਤੋਂ ਬਾਅਦ ਬਾਈ ਚੌਵੀ ਵਾਲੇ ਕਈ ਪੁੱਛ ਰਹੇ ਸੀਗੇ ਵੀ ਰਿਜ਼ਲਟ ਕਿੰਨੇ ਚਿਰ ਦੇ ਵਿੱਚ ਆ ਜਾਂਦਾ। ਤਾਂ ਰਿਜ਼ਲਟ ਲਗਭਗ ਤੁਸੀਂ ਮੰਨ ਕੇ ਚੱਲੋ ਦੋ ਢਾਈ ਮਹੀਨਿਆਂ ਦੇ ਵਿੱਚ ਆ ਜਾਊਗਾ, ਤਿੰਨ ਮਹੀਨੇ ਮੈਕਸੀਮਮ ਮੰਨ ਕੇ ਚੱਲੋ, ਤਿੰਨ ਮਹੀਨਿਆਂ ਦੇ ਵਿੱਚ ਰਿਜ਼ਲਟ ਆ ਜਾਏਗਾ, ਠੀਕ ਹੈ? ਕਿਉਂਕਿ ਤੁਸੀਂ ਮੇਨ ਤੁਹਾਨੂੰ ਪੇਪਰ ਲਿਖਣੇ ਆ, ਠੀਕ ਹੈ? ਤੇ ਸਾਫ਼-ਸਾਫ਼ ਲਿਖਿਓ। ਓਕੇ, ਜਿਵੇਂ ਮੈਂ ਦੱਸਿਆ ਸੀਗਾ, ਜ਼ਿਆਦਾ ਖੁੱਲ੍ਹਾ ਖੁੱਲ੍ਹਾ ਵੀ ਨਾ ਲਿਖਿਓ, ਜ਼ਿਆਦਾ ਭੀੜਾ ਵੀ ਨਾ ਲਿਖਿਓ, ਇੱਦਾਂ ਕਿ ਲਿਖੋ ਇੱਕ ਲਾਈਨ ਦੇ ਵਿੱਚ ਪੰਜ ਛੇ ਸ਼ਬਦ ਆਉਣ, ਚਾਰ ਪੰਜ ਹੋਣ, ਪੰਜ ਛੇ ਹੋਣ, ਤਾਂ ਖੁੱਲ੍ਹਾ ਖੁੱਲ੍ਹਾ ਲਿਖ ਕੇ ਆਪਣਾ ਵਧੀਆ ਪੇਜ ਭਰ ਸਕਦੇ। ਡਾਇਗਰਾਮ ਬਣਾਉਣਾ ਨਾ ਭੁੱਲਿਓ, ਠੀਕ ਹੈ? ਜਿਹੜੇ ਕੁਐਸਚਨਾਂ ਦੇ ਡਾਇਗਰਾਮ ਹੈ ਉਹ ਬਣਾਇਓ। ਹੈਡਿੰਗ ਸੋਹਣੀ ਸੋਹਣੀ ਲਿਖਿਓ, ਠੀਕ ਹੈ? ਹੈਡਿੰਗ ਬਹੁਤ ਮੈਟਰ ਕਰਦੀ ਹੈ। ਹੈਡਿੰਗ ਲਿਖੋਗੇ, ਜਦੋਂ ਹੈਡਿੰਗ ਨੂੰ ਸ਼ੁਰੂ ਕਰਨਾ, ਹੈਡਿੰਗ ਲਿਖ ਕੇ ਪੈਰਾਗ੍ਰਾਫ ਨੂੰ ਸ਼ੁਰੂ ਕਰਨਾ ਤਾਂ ਅਗਲੀ ਲਾਈਨ ਵਿੱਚ ਸ਼ੁਰੂ ਕਰਿਓ। ਉਸ ਨਾਲ ਇੱਕ ਤਾਂ ਪੇਜ ਦੀ ਲੈਂਥ ਵਧੇਗੀ, ਇੱਕ ਦੇਖਣ ਵਾਲੇ ਨੂੰ ਸੋਹਣਾ ਲੱਗਦਾ। ਤੇ ਹੈਡਿੰਗ ਨੂੰ ਨਾ ਅੰਡਰਲਾਈਨ ਜ਼ਰੂਰ ਕਰ ਦਿਓ, ਠੀਕ ਹੈ? ਕਿਸੇ ਵੀ ਪੈਨ ਨਾਲ ਕਰ ਦਿਓ, ਨੀਲੇ ਨਾਲ ਕਰ ਦਿਓ, ਹੈਡਿੰਗ ਨੂੰ ਅੰਡਰਲਾਈਨ ਜ਼ਰੂਰ ਕਰਿਓ। ਦੇਖਣ ਵਾਲੇ, ਚੈਕਿੰਗ ਕਰਨ ਵਾਲੇ ਤੇ ਇੰਪ੍ਰੈਸ਼ਨ ਬਹੁਤ ਪੈਂਦਾ। ਓਕੇ, ਸੋ ਇਹ ਕੁਝ ਗੱਲਾਂ ਸੀਗੀਆਂ ਤੇ ਉਮੀਦ ਕਰਦਾ ਆਖਰੀ ਵੀਡੀਓ ਹੋਊਗੀ। ਓਕੇ, ਸੋ ਬਾਕੀ ਤੁਹਾਡੇ ਨਾਲ ਜੁੜੇ ਰਹਾਂਗੇ। ਤੁਸੀਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਇੱਕ ਲਿੰਕ ਪਿਆ ਹੈ ਗਰੁੱਪ ਦਾ, WhatsApp group ਦਾ, ਤੁਸੀਂ ਜੁਆਇਨ ਕਰ ਸਕਦੇ ਹੋ। ਸਾਡਾ ਫ੍ਰੀ ਵਾਲਾ WhatsApp group ਹੈ। ਓਕੇ, ਜੇ ਕੁਝ ਮੇਰੇ ਕੋਲ ਆਇਆ ਜਾਂ ਕੁਝ ਦੱਸਣਾ ਹੋਇਆ, ਮੈਂ ਉੱਥੇ ਤੁਹਾਨੂੰ ਵੋਇਸ ਮੈਸੇਜ ਦੇ ਥਰੂ ਦੱਸ ਸਕਦਾ। Okay, thank you very much ਤੇ ਆਲ ਦੀ ਬੈਸਟ ਸਾਰਿਆਂ ਨੂੰ ਪੇਪਰਾਂ ਵਾਸਤੇ।